ਆਈਆ ਹੋਈ ਰਾ ਜਾਂ ਚਾਂਗਿਆ ਆਈਆ ਸਵਾਜਸੀ ਸੁੱਖਾ ਸੁਖਦਿਆਂ ਨੂੰ ਇਹ ਦਿਨ ਆਇਆ ਸੀ ਬੜੇ ਜਾਵਾਂ ਦੇ ਨਾਲ ਅਸੀਂ ਇਹ ਅੱਜ ਦਿਨ ਲੈ ਕੇ ਆਂਦਾ ਅਸੀਂ ਸਾਡੇ ਵੀਰੇ ਨੂੰ ਸੁਭਦੀ ਪਣੋ ਬੜੇ ਪਿਆਰ ਨਾਲ ਵਈ ਆਈਡੀ ਵਿੱਚ ਕਰੀਆ ਅਰਦਾਸਾਂ ਦੇ ਨਾਲ ਅਸੀਂ ਪਹਿਲਾਂ ਵੀ ਅਰਦਾਸਾਂ ਕਰੀਆਂ ਸੀ ਅਕਾਲਪੁਰ ਕੋ ਵਹਿਗੁਰੂ ਜਣੇ ਸਾਡੀਆਂ ਅਰਦਾਸਾਂ ਕੰਨ ਲਾ ਕੇ ਸੁਣਿਆ ਨੇ ਬਿਲਕੁਲ ਅਸੀਂ ਹੁਣ ਬਾਪੂ ਜੀ ਹੋਰਿਆਂ ਦੀ ਲੋਕ ਗੀਤ ਵਰਗੀ ਲੰਬੀ ਉਮਰ ਚਾਉਣੀ ਆ ਅਸੀਂ ਚਾਉਣੀ ਆ ਸੋਹਦੀਪ ਦੇ ਪੋਤਿਆਂ ਨੂੰ ਖੜ੍ਹਾਉਂਦੇ ਅਸੀਂ ਦੇਖੀਏ ਸਾਡਾ ਅਗਲਾ ਸੁਪਨਾ ਇਹ ਆ ਉੱਥੇ ਤੱਕ ਜਾਂਦੇ ਲਈ ਅਸੀਂ ਜੋ ਕੁਰਬਾਨੀ ਸਾਡੇ ਤੋਂ ਹੋਈ ਅਸੀਂ ਦੇਵਾਂਗੇ ਅਸੀਂ ਬਾਪੂ ਜੀ ਨੂੰ ਪਿਛਲੀ ਵਾਰ ਵੀ ਕਿਹਾ ਸੀ ਬਾਪੂ ਜੀ ਇੱਥੇ ਆ ਇਨੇ ਨੇ ਦੁਆਵਾਂ ਕਦੇ ਖਾਲੀ ਨਹੀਂ ਜਾਂਦੀਆਂ ਅਸੀਂ ਮਾਤਾ ਜੀ ਨੂੰ 11 ਜੂਨ ਨੂੰ ਜਦੋਂ ਸੁਬਤਾ ਵੱਟੇ ਸੀ ਸੁੱਚੇ ਮੋਤੀ ਭੇਂਟ ਕਰੇ ਸੀ ਸੁੱਚੇ ਮੋਤੀ ਭੇਂਟ ਕਰਨ ਦਾ ਮਤਲਬ ਇਹ ਹੁੰਦਾ ਸ਼ਾਇਦ ਸਿਆਣੇ ਸਮਝਦੇ ਨੇ ਕਿਸੇ ਵਿਰਲੇ ਨੂੰ ਸੁੱਚੇ ਮੋਤੀ ਮਿਲਦੇ ਨੇ ਕਹਿੰਦੇ ਨੇ ਵੀ ਮੇਰਾ ਪੁੱਤ ਤਾਂ ਮੇਰਾ ਸੁੱਚਾ ਮੋਤੀ ਹੈ ਅਸ ਦਾ ਸੁੱਚੇ ਮੋਤੀ ਚੋਰੀ ਹੋਦੀ ਪਾ ਦਿੱਤੀ ਸੰਤਾ ਘੇਰਾ ਜੋਂ ਨੇ ਪਤਾ ਲੱਗਿਆ ਜੀ ਸਾਡਾ ਸੁਭ ਕੀਤੇ ਨਹੀਂ ਗਿਆ ਸਾਡੇ ਕੋਲ ਹੀ ਹੈ ਉਸ ਤੋਂ ਬਾਅਦ ਸਾਡਾ 31 ਜੁਲਾਈ ਨੂੰ ਤੀਆਂ ਦਾ ਸਮਾਗਮ ਹੋਇਆ ਸਾਡੀਆਂ ਬੱਚੀਆਂ ਨੇ 6 ਮਹੀਨਿਆਂ ਦੇ ਵਿਚਰ ਦਾ ਸਾਕਾ ਕਰਕੇ ਸਾਡਾ ਸੁਪਰੀ ਸਾਹਿਬ ਦੇ ਪਾਠਾਂ ਦੀ ਲੜੀ ਜੀ ਟੁੱਟਣ ਨਹੀਂ ਦਿੱਤੀ ਅਸੀਂ ਉਹ ਬਾਗ ਭੇਂਟ ਕਰਕੇ ਇੱਕ ਗੱਲ ਕਹੀ ਸੀ ਅਸੀਂ ਵੀਡੀਓ ਨੇ ਵੀ ਦੱਸ ਰਹੇ ਹਾਂ ਅਸੀਂ ਕਿਹਾ ਸੀ ਵੀ ਇਹ ਬਾਗ ਮਾਤਾ ਉਹ ਤੋਂ ਖੋਲਣਗੇ ਜਦੋਂ ਹਵੇਲੀ ਦੇ ਵਿੱਚ ਸਿੱਧੂ ਦੀ ਕਿਲਕਾਰੀ ਬੱਜੂਗੀ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਸੀ ਇਸ ਗੱਲ ਦੀ ਪਰ ਉਸ ਆਕਾਲਪੁਰ ਕੋਈ ਗੁਰ ਜੀ ਜਾਨੇ ਬਾਬਾ ਸ੍ਰੀ ਚੰਦ ਜਾਨੇ ਪਤਾਰੀ ਕਿਵੇਂ ਸਾਡੇ ਤੋਂ ਇਹ ਗੱਲ ਪਹਿਲੀ ਕਹਾਰੀ ਸੀ ਅੱਜ ਅਸੀਂ ਬਾਪੂ ਜੀ ਦੇ ਜਿੰਨੇ ਵੀ ਸ੍ਰਿਖਿਆ ਕਰਪੀ ਨੇ ਜਿੰਨੇ ਵੀ ਉਹਨਾਂ ਦੇ ਸ੍ਰਿਖੇ ਨੇ ਉਹਨਾਂ ਨੂੰ ਸਾਰਿਆਂ ਨੂੰ ਬੇਸਿ ਸਨਮਾਨ ਦਿੱਤਾ ਅਸੀਂ ਬਾਪੂ ਜੀ ਦੇ ਘਰ ਨਾਲ ਜੁੜੀ ਹਰ ਸ਼ਖਸੀਅਤ ਨੂੰ ਸਨਮਾਨ ਦਿੱਤਾ ਕਿਉਂਕਿ ਕੱਲਾ ਸਾਡਾ ਨਹੀਂ ਉਹਨਾਂ ਦਾ ਸਭ ਤੋਂ ਵੱਡਾ ਯੋਗਦਾਨ ਆ ਜਿਨ੍ਹਾਂ ਨੇ ਨੇੜੇ ਰਹਿ ਕੇ ਬਾਪੂ ਜੀ ਤੇ ਮਾਤਾ ਦੀ ਸੇਵਾ ਕਰੀ ਹੈ ਗੱਲ ਕਰਕੇ ਸਾਡੇ ਵਿੱਚ ਸੁਖਾਲ ਨੰਬਰ 4 ਦਾ ਉਹ ਉਹਨਾਂ ਦੇ ਵੀ ਪਰਿਵਾਰ ਦਾ ਸਨਮਾਨ ਕਰਿਆ ਅਸੀਂ ਸਾਰਿਆਂ ਦਾ ਸਨਮਾਨ ਦੇ ਕੇ ਅੱਜ ਮਾਣ ਮਹਿਸੂਸ ਕਰਦੇ ਆ ਸੋ ਮੈਂ ਕਿਹਾ ਆਪਾਂ ਬਾਅਦ ਵਿੱਚ ਫਿਰ ਗੱਲਾਂ ਕਰਾਂਗੇ ਉੱਥੇ ਅਰਦਾਸ ਹੋਣੀ ਹੈ ਕਿ ਧੰਦੀਵਾਨ ਚੰਦਰੇ ਨੇ ਬਾਬਾ ਹਰਦੀਪ ਸਿੰਘ ਜੀ ਇੰਗਲੈਂਡ ਦੇ ਉੱਤੋਂ ਸਪੈਸ਼ਲ ਜੱਥਾ ਆਇਆ ਕਿਉਂਕਿ ਹਰ ਇੱਕ ਨੂੰ ਚਾਹਗਾ ਆਪਾਂ ਸਾਰੇ ਸਤਿਕਾਰ ਦੇ ਨਾਲ ਹੁਣ ਆਪਾਂ ਬਿਲਕੁਲ ਸਤਿਕਾਰ ਦੇ ਨਾਲ ਪੰਡਾਲ 'ਚ ਜਾਵਾਂਗੇ ਉੱਥੇ ਬਾਬਾ ਜੀ ਦਾ ਜਿਹੜਾ ਅਸੀਰਵਾਦ ਲੈਣਾ ਉਸ ਤੋਂ ਬਾਅਦ ਮੈਂ ਬਾਪੂ ਜੀ ਨੂੰ ਬੇਨਤੀ ਜ਼ਰੂਰ ਕਰਾਂਗਾ ਕਿ ਜਦੋਂ ਬਾਬਾ ਜੀ ਦਾ ਸੁਪਾਤ ਧੰਬਾਪਾ ਜੀ ਚਲੇ ਗਏ ਸਾਡੀਆਂ ਬੱਚੀਆਂ ਨੇ ਇੱਕ ਅਰਦਾਸ ਕਰੀ ਸੀ ਅਸੀਂ ਇਸ ਬਰੋਕੜੀ ਥੱਲੇ ਲੱਡੂ ਵਟ ਕੇ ਬਾਪੂ ਜੀ ਦੇ ਚਿਹਰੇ ਤੇ ਖੁਸ਼ੀ ਦੇਖਣੀ ਆ ਮੈਂ ਕਹਾਗਾ ਸੋਰਾ ਰੁਕਣਾ ਪੈਣਾ ਤੁਹਾਨੂੰ ਸਾਡੀਆਂ ਬੱਚੀਆਂ ਨੇ ਉਹ ਲਾਸਟ ਵਾਰ ਸਾਡੀ ਜਿਹੜੀ ਘੋੜੀਆਂ ਗਾਉਣੀਆਂ ਨੇ ਉਹ ਬੱਚਿਆਂ ਨੇ ਲੱਡੂ ਵੰਡੇ ਤੁਹਾਡੇ ਲਈ ਵੀ ਖੁਸ਼ੀ ਹੈ ਜੜੀ ਉਸ ਰੋਟੇ ਥੱਲੇ ਅਰਦਾਸਾ ਕਦੇ ਵਿਅਸਥੀ ਜਾਂਦੀਆਂ ਜਿਦੀ ਜਿਦੀ ਅਰਦਾਸ ਹੋਈ ਆ ਉਹ ਬੰਦਾ ਉਦਾਸ ਆਇਆ ਤੇ ਇਥੋਂ ਹੱਸਦਾ ਹੀ ਗਿਆ ਤੇ ਦੁਬਾਰੇ ਹੱਸਦਾ ਹੀ ਆਇਆ ਤੇ ਬਾਕੀ ਵਿਚਾਰਾ ਬਹੁਤੀ ਕਰਾਂਗੇ ਪਰ ਸਾਰੇ ਹੁਣ ਆਪਣੇ ਸਤਿਕਾਰ ਦੇ ਨਾਲ ਸੋ ਅੱਜ ਖੁਸ਼ੀ ਦੀ ਗੱਲ ਇਹ ਕਿ ਸਿੱਧੂ ਵੀਰੇ ਦੀ ਦੂਜੀ ਮਾਂ ਟਿੱਪਿਆਂ ਦਾ ਪੁੱਤ ਵਾਲੀ ਮਾਂ ਵੀ ਸਾਡੇ ਵਿੱਚ ਹੈ ਸੋ ਅੱਜ ਇੱਕ ਮਾਂ ਦੀਆ ਮਾਤਾ ਜੀ ਆਪਣੇ ਕੋਲ ਦੇ ਸਾਰੇ ਜਾਣਦੇ ਹੋਏ ਬੱਚਾ ਛੋਟਾ ਹੋਣ ਕਰਕੇ ਅਸੀਂ ਉਹਨਾਂ ਨੂੰ ਕੰਪੈਲ ਨਹੀਂ ਕੀਤਾ ਉਹਨਾਂ ਨੂੰ ਤੀਆਂ ਤੇ ਬੁਲਾਵਾਂਗੇ ਆਪਾਂ ਜਲਦ ਸੋ ਅੱਜ ਦੂਸਰੀ ਵਾਰ ਨੇ ਆਪਣੇ ਬਾਜੀ ਨੇ ਭਾਏ ਨੇ ਰਾਜ ਢਾਲੀਵਾਲ ਬਲਵਿੰਦਰ ਢਾਲੀਵਾਲ ਹਰਿੰਦਰ ਹੰਦਲ ਜੀ ਸਾਰੇ ਹੀ ਸਾਡੇ ਜੋ ਆਏ ਮਹਿਮਾਨ ਹੈ ਸਾਡੇ ਉਹਨਾਂ ਆਪਾਂ ਬੜੇ ਸਤਿਕਾਰ ਨਾਲ ਭੰਡਾਰ ਸੇ ਆਵਾਂਗੇ ਉਸ ਤੋਂ ਬਾਅਦ ਆਪਾਂ ਅਗਲੀ ਕਰਨ ਕਰਦੇ ਸੋ ਸਾਰੇ ਬੀਚ ਦੀ ਸਹਾਣੀ ਬੱਚਿਆਂ ਨੂੰ ਆਓ ਜੀ ਤਾਂ ਸਵੇਤੀ ਆਪਾਂ ਜੇ ਵੜਨ ਵੇਪਾ ਮਹਾਰਾਜੀ ਹਜੂਰ ਦੇ ਵਿੱਚ ਧੂਲ ਨਹੀਂ ਵੀ ਆਉਂਦਾ। ਉਹਤੇ ਮਿੱਟੀ ਅੱਧਰ ਸਤਕਾਰ ਦੇ ਨਾਲ ਜਾਣਾ ਆਪਾਂ ਸਾਰਿਆਂ ਨੇ ਪੈ। ਬੈਂਡ ਵੀ ਚੱਲ ਜਾ। ਆਪਾਂ ਬੜੇ ਧੀਮੀ ਹੋ ਕੇ ਜਾਣਾ। ਤੇ ਚਲੋ ਆਪਾਂ ਸਾਰੇ ਹੁਣ ਬਾਹਰ ਨੂੰ ਲੈ ਕੇ ਘੁੰਮ ਕੇ ਚੱਲਦੇ।